ਡੇਰਾ ਚਹੇੜੂ ਦੇ ਸਤਿਕਾਰਯੋਗ ਸੰਤ ਅਤੇ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਜੀ ਮਹਾਰਾਜ ਵਿਦੇਸ਼ ਦੀ ਧਰਤੀ ਤੇ ਵੱਖ-ਵੱਖ ਥਾਵਾਂ ਤੇ ਸ੍ਰੀ ਗੁਰੂ ਰਵਿਦਾਸ ਮਿਸ਼ਨ ਦੇ ਪ੍ਰਚਾਰ ਅਤੇ ਪ੍ਰਸਾਰ ਤੋਂ ਬਾਅਦ ਮੁੜ ਡੇਰਾ ਚਹੇੜੂ ਪਰਤ ਆਏ ਹਨ। ਇੱਥੇ ਪਰਤਦਿਆਂ ਹੀ ਜਿੱਥੇ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਲਈ ਡੇਰੇ ਵਿਖੇ ਸੰਗਤਾਂ ਦੀ ਭੀੜ ਲੱਗ ਗਈ, ਉੱਥੇ ਇਲਾਕੇ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਵੀ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਪੁੱਜੇ। ਦੱਸ ਦਈਏ ਕਿ ਡੇਰੇ ਵਿਖੇ ਛੱਬੀ ਮਈ ਦਿਨ ਐਤਵਾਰ ਨੂੰ ਸੰਤ ਬਾਬਾ ਬ੍ਰਹਮਨਾਥ ਜੀ ਦੇ ਇੱਕੀਵੇਂ ਬਰਸੀ ਸਮਾਗਮ ਵੀ ਮਨਾਏ ਜਾ ਰਹੇ ਹਨ। ਦਿਖਾਉਂਦੇ ਹਾਂ ਪੂਰੀ ਵੀਡੀਓ। AAYEENA TV ਤੋਂ ਹਰੀਸ਼ ਭੰਡਾਰੀ ਦੀ ਖਾਸ ਰਿਪੋਰਟ। ਨੇਕਾ ਜੀ, ਆਪਣੇ ਤੁਸੀਂ ਡੇਰਾ ਚਹੇੜੂ ਵਿਖੇ ਨਤਮਸਤਕ ਹੋਏ ਆ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਜੈ ਭੀਮ, ਜੈ ਭਾਰਤ। ਛੱਬੀ ਤਰੀਕ ਦੀ ਸੰਤਾਂ ਦੀ ਬਰਸੀ ਆ ਰਹੀ ਹੈ ਜੀ। ਸਾਰੇ ਹੀ ਪਿੰਡ ਵਾਸੀ, ਸ਼ਹਿਰ ਵਾਸੀ, ਚਹੇੜੂ, ਹਰਦਾਸਪੁਰ, ਚਹੇੜੂ, ਨਾਨਕ ਨਗਰੀ, ਸਾਰੇ ਪਿੰਡਾਂ ਦੇ ਵੱਧ ਤੋਂ ਵੱਧ ਆਣ ਕੇ ਇੱਥੇ ਆਪਣੀ ਆਸ਼ੀਰਵਾਦ ਪ੍ਰਾਪਤ ਕਰੋ। ਅਸੀਂ ਵੀ ਅੱਜ ਬਾਬਾ ਜੀ ਬਾਹਰੋਂ ਆਏ ਸੀਗੇ, ਅਸੀਂ ਵੀ ਅੱਜ ਆਸ਼ੀਰਵਾਦ ਪ੍ਰਾਪਤ ਕਰਨ ਆਏ ਹਾਂ ਅਤੇ ਬਾਬਾ ਜੀ ਨੇ ਬੜਾ ਪਿਆਰ ਨਾਲ ਗੱਲਾਂ ਸਮਝਾਈਆਂ। ਕਹਿੰਦੇ ਜਦੋਂ ਬ- ਬੱਚਾ ਜੰਮਦਾ ਆ ਉਦੋਂ ਕੋਈ ਜੇਬ ਨਹੀਂ ਹੁੰਦੀ ਜਿਹੜਾ ਉਹਦੇ ਕੱਪੜਾ ਪਹਿਨਦੇ ਆ, ਜਦੋਂ ਮੁੱਕਦਾ ਉਦੋਂ ਵੀ ਨਹੀਂ ਹੁੰਦੀ। ਇਹਨਾਂ ਸੋਚਾਂ 'ਤੇ ਥੋੜ੍ਹਾ ਪਹਿਰਾ ਦਿਓ ਸਾਰੇ ਜਣੇ ਰਲ ਕੇ ਅਤੇ ਆਓ ਬਰਸੀ ਦੇ ਵਿੱਚ ਸਾਰੇ ਜਣੇ ਵੱਧ ਚੜ੍ਹ ਕੇ ਹਿੱਸਾ ਲਈਏ, ਆਪਣਾ ਆਪਣਾ ਯੋਗਦਾਨ ਪਾਈਏ। ਕੋਈ ਤੁਹਾਡਾ ਪਾਪ ਪੂਪ ਹੈ ਕਹਿੰਦਾ ਧੋ ਹੋ ਜਾਊਗਾ ਜੀ।
ਜੀ, ਸੋ ਸੰਤ ਕ੍ਰਿਸ਼ਨ ਨਾਥ ਜੀ ਮਹਾਰਾਜ ਬਹੁਤ ਹੀ ਸਤਿਕਾਰਯੋਗ ਹੈਗੇ ਆ ਜੀ, ਔਰ ਮਿਸ਼ਨ ਦੇ ਪ੍ਰਚਾਰ ਤੇ ਪ੍ਰਸਾਰ ਤੋਂ ਬਾਅਦ ਉਹਨੀ ਵਿਦੇਸ਼ ਦੀ ਧਰਤੀ ਤੋਂ ਇੱਥੇ ਆਏ ਆ। ਛੱਬੀ ਨੂੰ ਬਰਸੀ ਸਮਾਗਮ ਵੀ ਹੈਗੇ ਆ। ਉਹ ਤੁਸੀਂ ਵੀ ਡੇਰੇ ਵਿਖੇ ਨਤਮਸਤਕ ਹੁੰਦੇ ਰਹਿੰਦੇ ਹੋ। ਪਿੱਛੇ ਜੋ ਧਰਨੇ ਲੱਗੇ ਕਿਸਾਨਾਂ ਦੇ, ਤੁਸੀਂ ਇੱਥੇ ਕਾਫੀ ਅਮ, ਅਮ, ਮਹਾਰਾਜ ਦੇ ਆਸ਼ੀਰਵਾਦ ਨਾਲ।
ਮਹਾਰਾਜ ਜਦੋਂ ਆਉਂਦੇ ਹੁੰਦੇ ਸੀਗੇ, ਰੇਣ ਕੇ ਸਾਗ ਸਵਾਹ ਦੀ ਚੁਟਕੀ ਦੇਣੀ ਜੀ, ਬੁਖਾਰ ਵੀ ਉਤਰ ਜਾਣਾ, ਜੇ ਸਿਰ ਦੁਖਦਾ ਉਹ ਹਟ ਜਾਣਾ। ਅਤੇ ਇਸ ਕਰਕੇ ਜੀ ਬਹੁਤ ਪਹੁੰਚੇ ਸੀਗੇ ਬਾਬਾ ਜੀ। ਇਹਨਾਂ ਦਾ ਵੀ ਸੁਭਾਅ ਬਹੁਤ ਵੱਡਾ, ਬਾਹਰ ਵੀ ਪ੍ਰਚਾਰ ਕਰਕੇ ਆਏ, ਹੁਣ ਇੱਥੇ ਵੀ ਨਹੀਂ ਕੀਤੇ ਆ ਅਤੇ ਬਰਸੀ 'ਤੇ ਫੇਰ ਵੀ ਮੇਰੇ ਵੱਲੋਂ ਸੰਗਤਾਂ ਨੂੰ ਬਹੁਤ ਬਹੁਤ ਇੱਥੇ ਆਉਣ ਲਈ
ਸੋ ਦੇਖੋ ਜੀ, ਇੱਕ ਗੱਲ, ਤੁ- ਤੁਸੀਂ ਡੇਰੇ ਵਿਖੇ ਕਦੋਂ ਤੋਂ ਆਉਂਦੇ ਆ ਜੀ?
ਮੈਨੂੰ ਤਾਂ ਜੀ ਬਹੁਤ ਸਾਰਾ ਨਿੱਕਾ ਜਿਹਾ ਹੀ ਆਉਣਾ ਜੀ ਇੱਥੇ।
ਤੋਂ ਹੁਣੇ ਇਸ ਪਿੱਛੇ ਜਿਹੇ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਗਏ ਸੀਗੇ ਸੰਤ ਕ੍ਰਿਸ਼ਨ ਨਾਥ ਜੀ ਮਹਾਰਾਜ ਜੀ ਦਾ, ਤੇ ਕਾਫੀ ਉਹਨਾਂ ਨੇ ਸਾਨੂੰ ਆਪਣਾ ਨੂੰ, ਅ, ਕਾਫੀ ਜਿਹੜੇ ਉਹਨਾਂ ਕੋਲ ਵਿਚਾਰ ਜਿਹੜੇ ਚੰਗੇ ਗ੍ਰਹਿਣ ਕੀਤੇ। ਉਹਨਾਂ ਨੇ ਕਿਹਾ ਸੀ ਕਿ ਤੁਹਾਡੇ ਪਿਤਾ ਜੀ ਸੀਗੇ, ਉਹਨਾਂ ਦਾ ਦੀ ਅ, ਸੰਤ ਬ੍ਰਾਹਮਣਾ ਜੀ ਨਾਲ ਕਾਫੀ ਨੇੜਤਾ ਰਹੀ।
ਹਾਂਜੀ ਹਾਂਜੀ, ਹਾਂਜੀ, ਇਸ ਕਰਕੇ ਆਉਂਦੇ ਜੀ, ਉਹਨਾਂ ਦੇ ਡੈਡੀ ਦੇ ਚਹੇੜੂ ਨਾਨਕੇ ਸੀਗੇ, ਇੱਥੇ ਜ਼ਿਆਦਾ ਚਿਰ ਰਹੇ ਆ, ਉਹ ਇੱਥੇ ਆਉਂਦੇ ਰਹੇ, ਉਹਦੇ ਕਰਕੇ ਸਾਨੂੰ ਇੱਥੇ ਦਵਾਈ ਦੂਈ ਦਾ ਲੈ ਆਉਂਦੇ ਸੀ ਦਵਾਉਣ ਲਈ। ਇਸ ਕਰਕੇ ਜੁੜੇ ਹੋਏ ਜੀ ਬਹੁਤ ਜ਼ਿਆਦਾ, ਸਭ ਨੂੰ ਜੁੜਨਾ ਚਾਹੀਦਾ। ਜਾਤ ਪਾਤ ਉੱਪਰ ਉੱਠ ਕੇ ਕੰਮ ਕਰਨ ਵਾਲੇ ਆ। ਇਹ ਕਿਹੜੇ ਕੋਈ ਧਾਰਮਿਕ ਜਗ੍ਹਾ ਆ, ਨਾ ਬਾਬਾ ਜੀ ਦੇ ਨਾ ਸਾਡੀਆਂ, ਕਿਸੇ ਦੀ ਵੀ ਨਹੀਂ।
ਸੋ ਤੁਸੀਂ ਤਾਂ ਇੱਕ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਔਰ ਡੇਰਾ ਚਹੇੜੂ ਵੀ ਨਤਮਸਤਕ ਹੁੰਦੇ ਰਹਿੰਦੇ ਹੋ। ਕੀ ਲੱਗਦਾ ਕਿ ਜਾਤੀ ਪਾਤ ਨੂੰ ਕਿੱਦਾਂ ਖਤਮ ਕਰਨਾ ਚਾਹੀਦਾ?
ਬਾਤ ਤਾਂ ਜੀ ਇੱਥੇ ਖਤਮ ਹੋਣਾ ਜੇ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਸਹਿਯੋਗ ਦੇਈਏ। ਹੁਣ ਤਾਂ ਕਈ ਪਿੰਡਾਂ 'ਚ ਇਹ ਵੀ ਬੋਰਡ ਹੈ, ਬੀਜੇਪੀ ਬਣਨੀ ਦੇਣੀ, ਕੋਈ ਵੀ ਵਿਚਾਰ ਆਪਣੇ ਕਰ ਸਕਦਾ। ਸਾਡੇ ਪਿੰਡੇ ਬੋਰਡ ਲੱਗਾ ਆ ਮੁੜ ਕੇ ਉਹ ਉੱਧਰ ਵੀ ਤੁਰੇ ਫਿਰਦੇ, ਇੱਧਰ ਵੀ ਤੁਰੇ ਫਿਰਦੇ।
ਜੀ ਜੀ ਸੋ ਮਹਾਰਾਜ ਦੀ ਬਾਣੀ ਨਾਲ ਸਾਨੂੰ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਵਿੱਤਰ ਬਾਣੀ, ਉਹਨਾਂ ਕਿਸ ਤਰ੍ਹਾਂ ਜੁੜਨਾ ਚਾਹੀਦਾ?
ਇਹਨਾਂ ਜੀ ਇੱਥੇ ਆ ਕੇ ਜੁੜਨਾ ਚਾਹੀਦਾ। ਮਹਾਰਾਜ ਦੀ ਬਾਣੀ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਲਿਖਿਓ ਆ ਜੀ ਸਾਰੇ। ਇਹ ਕਿਹੜਾ ਵੀ ਜਾਤ ਪਾਤ ਨੇ ਉਹਨੇ ਫਰਕ ਕੀਤਾ ਤੇ ਬਾਕੀ ਕਾਹਤੇ ਕਿਸੇ ਨੂੰ ਕਰਨਾ ਨਹੀਂ ਚਾਹੀਦਾ ਜੀ, ਜਾਗਰੂਕਤਾ ਕਰਨੀ ਚਾਹੀਦੀ ਹੈ।
ਤੁਸੀਂ ਕੁਛ ਤੁਸੀਂ
ਫਿਰ ਮੇਰੇ ਵੱਲੋਂ ਛੱਬੀ ਤਰੀਕ ਨੂੰ ਜਿਹੜਾ ਬਰਸੀ ਮਨਾ ਰਹੇ ਤੇ ਵੱਧ ਚੜ੍ਹ ਕੇ ਸੰਗਤਾਂ ਨੂੰ ਆਉਣ ਨੂੰ ਪਿਆਰ ਕਰਨਾ।
ਗੱਲਬਾਤ ਕਰਨੀ, ਧੰਨਵਾਦ।